ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਆ ਜਾ ਭਾਈ ਪੰਮੇ।
ਹਾਂ।
ਆ ਵੀ ਆ ਗਿਆ ਜੀ ਇੱਧਰ।
ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ।
ਮੈਂ ਕਿਹਾ ਤੋਰੀਆਂ ਚੜਾਈ ਦੇ ਕੰਧ ਪਰ, ਇਹ ਗਿਰ ਗਈਆਂ ਤੋਰੀ, ਕਿਹਨਾਂ ਨੇ ਇੱਕ ਨਹੀਂ ਖਲਾਈ।
ਨਾ, ਉੱਧਰ ਲੱਗੀਆਂ ਨੇ ਚਾਚੇ ਢੇਰ ਕਿੰਨੀ।
ਕਿਆ ਲੱਗੀਆਂ ਵੀ ਐ?
ਤੋਰੀਆਂ ਹੈਗੀਆਂ।
ਇਹਨਾਂ ਨੂੰ ਤਾਂ ਨੀ ਲੱਗੀਆਂ।
ਇਹਨਾਂ ਨੂੰ ਨੀ ਲੱਗੀ।
ਫੇਰ ਇਹਨੂੰ ਲੱਗੀਆਂ ਹੀ ਨਹੀਂ ਹੈਗੀਆਂ।
ਇਹਨਾਂ ਨੇ
ਹੁਣ ਆਹ ਬੇਲ ਗਿਰ ਗਈ, ਇਹਨੂੰ ਵੱਢ ਕੇ ਸੁੱਟ ਦੋ ਇਹਨੂੰ।
ਆਹ ਦੇ ਫੁੱਲ ਝੜਨ ਲੱਗ ਗਏ ਤੇ।
ਫੁੱਲ ਝੜਨ
ਕੋਈ ਫੁੱਲ ਝੜਨ ਤਾਂ ਝੜਨ, ਇਹਨੂੰ ਲੱਗੀ ਹੋਈ ਤੋਰੀ ਕੋਈ।
ਹਾਲ ਕਿਆ ਹੋਇਆ ਬੋਰੇ?
ਦੇ ਤਾਂ ਸਹੀ ਤੂੰ ਵੀ ਇਹਨੂੰ ਚੱਕ ਕੇ ਥਲੀ ਨੂੰ ਢੇਰ।
ਇਹ ਥੱਲੇ ਗਿਰਨੇ ਕਰਕੇ ਗਲ ਗਈ।
ਮੈਂ ਤਾਂ ਆਇਆ ਹੀ ਅੱਜ ਇੱਧਰ।
ਇੱਕ ਆਹ ਮਿਰਚਾਂ ਨੂੰ ਦੇਖੇ ਤੇ ਠੂਠੀ ਪੈ ਗਈ ਹੈ। ਇਹਨਾਂ ਨੂੰ ਸਪਰੇਅ ਹੋਣੀ ਹੈ।
ਲਾਇਆ ਤਾਂ ਬਹੁਤ ਕੁਛ ਤਾਂ ਉਰੇ, ਕਾਮਯਾਬ ਨਹੀਂ ਹੋਇਆ ਪਰ।
ਉਹ ਪਤਾ ਹੀ ਗੱਲ ਕਾਮਯਾਬ ਹੈਗੀ ਜੀ, ਪਹਿਲਾਂ ਉੱਪਰ ਚੜੀ ਵੀ ਤੀ, ਜਦ ਉੱਪਰ ਥੱਲੇ ਗਿਰ ਗਈ, ਫਿਰ ਇਕੱਠੀ ਹੋ ਗਈ।
ਇਹਦਾ ਉੱਪਰ ਜਾਈ ਨਹੀਂ ਟੀਨਾਂ ਦੇ।
ਉਹ ਆਪੇ ਥੱਲੇ ਗਿਰਨੇ ਕਰਕੇ ਗਲ ਗਈ ਹੁਣ ਇਹ।
ਉਹ ਗਲੀ ਕੇ ਇਹਨੂੰ ਲੱਗੀ ਹੋਣੀ ਤੋਰੀ ਯਾਰ ਕੋਈ। ਤੋਰੀ ਨਹੀਂ ਲੱਗੀ ਇਹਨੂੰ।
ਚਾਚੇ, ਆ ਦੇਖ, ਹੈਗੀਆਂ ਵਿੱਚ ਵਿੱਚ ਆ।
ਕਿੱਥੇ ਆ? ਹੁਣ ਲੱਗਣ ਲੱਗੇ ਥੱਲੇ।
ਤੋਰੀ ਲੱਗੀ ਤੀ, ਤੁਸੀਂ ਖੋਹ ਲੈਂਦੇ ਅਗਲੇ ਤੇ ਤੋੜੀ ਵੀ।
ਹੈਂ?
ਇਹ ਕੀ ਲੱਗਣੀ ਆ?
ਕਾਲਾ ਲੋਟ ਆ ਗਿਆ ਉਧਰ ਓਏ।
ਆਹੋ, ਕਾਲੇ।
ਕਾਲਾ ਲੋਟ ਆਇਆ ਉਧਰ।
ਕਾਲੇ ਦੇ ਕੌਣ ਖੋਹ ਕੇ ਲਿਆਂਦਾ?
ਕਾਲੇ।
ਕਰਮਜੀਤ।
ਕਾਲਾ ਮੈਨੂੰ ਕਹੀ ਗਿਆ ਤੋਰੀਆਂ ਤੋੜਨੀਆਂ ਯਾਰ, ਕਹਿੰਦਾ ਤਾਂ ਮਾਸੜ ਦੇ ਲੱਗੇ ਵੀ ਹੋਣਗੇ, ਕਹਿੰਦਾ ਤੂੰ ਹੈ ਉਹ। ਹੁਣ ਕਹਾਣੀ ਤਾਂ ਸੁਣ ਲੈ ਮੇਰੀ। ਕਾਲਾ ਕਹਿੰਦਾ ਤੋਰੀਆਂ ਤੋੜਨੀਆਂ, ਕਹਿੰਦਾ ਮਾਸੜ ਦੇ ਲੱਗੀਆਂ ਹੋਈਆਂ, ਕਹਿੰਦਾ ਸਾਲੀਆਂ ਤੋਰੀਆਂ, ਕਹਿੰਦਾ ਸਵਾਦ ਬਹੁਤ ਬਣਦੀਆਂ, ਕਹਿੰਦਾ ਗੱਲੇ ਬਣ ਗਈ। ਮੈਂ ਕਿਹਾ ਬਣਾ ਲਾ ਗੱਲ ਫਿਰ, ਮੈਂ ਕਿਹਾ ਤੋੜ ਲਾ। ਪੰਜ ਤੋਰੀਆਂ ਲੱਗੀਆਂ ਵੀ ਤੀਆਂ, ਪੰਜ ਤੋੜ ਲੀਆਂ। ਕਰਮਜੀਤ ਆਇਆ, ਉਹਨੇ ਮੈਂ ਰੱਖੇ ਚ ਆਇਆ, ਮੈਂ ਝੋਲਾ ਜਿਹਾ ਟੋਲਦਾ ਫਿਰਦਾ, ਮੈਂ ਕਿਹਾ ਚੱਲ ਲੈ ਜੀ ਇਹਦੇ ਮਾਂ। ਕਰਮਜੀਤ ਆਇਆ, ਉਹਨੇ ਸਕੂਟਰੀ ਰੱਖੀ ਆਪਣੇ, ਮਾਰੀ ਕਿੱਕ ਲਾ ਕੇ, ਕਹਿੰਦਾ ਤੇਰਾ ਕਿਹੜਾ ਸਰਦਾ, ਕਹਿੰਦਾ ਉੱਥੇ, ਕਹਿੰਦਾ ਮੈਂ ਨਹੀਂ ਚੱਲਿਆ, ਮੈਂ ਤੋੜ ਲਾ। ਕਾਲਾ ਉੱਕਣੀ ਫੇਰ ਮੁੜ ਗਿਆ।
ਨਾਲੇ ਮਿਰਚਾਂ ਤੋੜੀਆਂ ਲੈ ਲਾ, ਕਹਿੰਦਾ ਲੱਗੀਆਂ।
ਮੈਂ ਕਿਹਾ
ਬਾਈ, ਆਹ ਦੇਖ ਲੈ ਕਿੰਨਾ ਕਾਹਦਾ ਬੂਟਾ ਜਿਹਾ ਆਹ।
ਬਹੁਤ ਆ।
ਆਹ ਲੰਬਾ ਜਿਹਾ ਹੋ ਗਿਆ ਜਿਹੜਾ ਇੰਨਾ।
ਇਹ ਵੀ ਕੋਈ ਹਾਂ।
ਇਹ ਤਾਂ ਸਾਲਾ ਫੁੱਲ ਫਲ ਵਾਲਾ ਤਾ।
ਹੈ ਬਾਈ, ਆਦੇ ਵਾਲਾ ਨੂਨ ਕੁੱਟਣਾ, ਮੈਂ ਪੰਜ ਕੁ ਮਿਰਚੀਆਂ ਲੈ ਜਾਵਾਂ। ਹੁਣ ਮਾਲਕ ਕੋਲ ਖੜਾ ਬਾਈ।
ਇਹਨਾਂ 'ਚ ਕੜੱਤਣ ਬਹੁਤ ਆ ਸਾਲੀਆਂ, ਜਿੰਨੀਆਂ ਛੋਟੀਆਂ ਨਾ ਮਿਰਚਾਂ ਇਹ, ਬਹੁਤ ਕੜੱਤਣ ਆ ਇਹਨਾਂ ਵਿੱਚ।
ਇਹ ਦਿਨਾਂ 'ਚ ਕੜੱਤਣ ਹੋ ਜਾਂਦੀ ਹੈ।
ਹਾਂ, ਇੱਕ ਮਿਰਚ ਜੇ ਤੂੰ ਰੋਟੀ ਨਾਲ ਖਾਊਂਗਾ, ਬਸ ਕਰਾ ਦੇ ਬੰਦੇ ਦੀ।
ਆਹ।
ਆਹ ਛੋਟੀ ਜਿਹੀ ਪੈ ਜਾਂਦੀ ਨਾ, ਸਾਰਾ ਕੰਮ ਖਰਾਬ ਹੋ ਜਾਂਦਾ।
ਆ ਵੀ ਲੈ ਲੈ ਬਈ।
ਹਰੀ ਆਇਆ ਹੁਣ ਗਾਹਾਂ ਨੂੰ ਵੀ ਆਇਆ, ਗਾਹਾਂ ਵੀ ਦਿਖਾਉਣਾ ਮਾੜਾ ਜਿਹਾ ਆਇਆ ਪੰਮੇ ਨੂੰ ਵੀ ਕਿਆ ਕਰਾਂ ਉਰੇ।
ਕਿਆ ਹੋਇਆ ਹੁਣ?
ਉਰੇ ਨੂੰ ਆ ਜਾ, ਆ ਜਾ, ਉੱਥੇ ਨੂੰ ਆ ਜਾ, ਉੱਥੇ ਨੂੰ।
ਓਏ, ਕਸੂਸਰੇ ਚ ਨਹੀਂ ਜਾਣਾ ਯਾਰ।
ਕਸੂਸਰਾ ਨਹੀਂ ਹੈਗਾ।
ਲੈ, ਲੜਾਉਣਾ ਉੱਥੇ ਕੁਛ।
ਉਹ ਤਾਂ ਪਾਇਆ ਹੋਇਆ, ਚੱਲ।
ਪਾਇਆ ਹੋਇਆ ਉੱਥੇ।
ਓ।
ਇਹਦੇ ਨਾਲ ਹੁਣ ਇਹ ਕਹਿੰਦੇ ਆ ਬੀਜਣੀ ਆ ਬਾਜਰਾ। ਇੱਥੇ ਕਹਿੰਦੇ ਬਾਜਰਾ ਬੀਜਣਾ। ਹੁਣ ਬਾਜਰਾ ਹੋ ਜਾਊਗਾ ਉੱਥੇ, ਹੁਣ ਤਾਂ ਬਰਸੀਨ ਬੀਜ ਦੋ ਮਹਾ ਗੇਤਾ ਜਾ।
ਬਰਸੀਨ ਹਲੇ ਗੇਤਾ ਜ਼ਿਆਦਾ।
ਜਵੀ, ਜਵੀ ਮੈਂ ਬਰਸੀਨ ਸੁੱਟ ਦੂੰਗੇ।
ਜਵੀ ਵੀ ਹਲੇ ਬੀਜ।
ਵੀ ਹੋਰ ਕੱਢ ਦੇ 10 ਦਿਨ।
10-15 ਦਿਨ ਹੋਰ ਕੱਢਣੇ ਪੈਣੇ।
ਇਹਨੇ
ਭਾਦੋਂ ਭਾਦੋਂ ਕੱਢਣੀ ਪੈਣੀ ਆ।
ਫੇਰ
ਭਾਦੋਂ ਤੋਂ ਕਹਿ ਰਹਿ ਗਏ 10-12 15 ਦਿਨ ਰਹਿ ਗਏ, 10-15 ਦਿਨ।
15 ਦਿਨ, ਹਾਂ।
ਫੇਰ ਇਹਨੂੰ ਕੱਢ ਕੇ ਜਵੀ ਬੀਜ ਕੇ ਵਿੱਚ ਬਰਸੀਨ ਦਾ ਛਿੱਟਾ ਦੇ ਦੂੰਗੇ ਯਾਰ।
ਹਾਂ, ਫੇਰ
ਠੀਕ ਨਹੀਂ? ਹੁਣ ਤਾਂ ਕਿਆ ਹੋਣਾ, ਇਹਦਾ 15 ਦਿਨ ਤੁਹਾਨੂੰ ਜੰਮਣਾ ਇਹਨੇ, ਬੱਤੇ ਨਹੀਂ ਹੋਣਾ ਜਾਂ 5-7 ਦਿਨ।
ਇਹ ਤਾਂ
ਹੈ ਕਿ ਨਹੀਂ? ਜੇ ਫੇਰ ਪੈ ਗਿਆ ਨਾ, ਫੇਰ ਨਹੀਂ ਹੋਣਾ।
ਬਰਸੀਨ ਬੀਜ ਲਿਓ।
ਜਵੀ ਸੁੱਟ ਕੇ ਬਰਸੀਨ ਬੀਜ ਦੂੰਗੇ। ਇਹਨੇ 10 ਦਿਨ ਕੱਢ ਦੇਣੇ ਘੱਟ ਤੇ ਘੱਟ।
ਕੱਢ ਦੇਣੇ।
ਹੈ।
ਭਾਈ, 26 ਵੀ ਲੱਗ ਗਈ ਨਿਸਰਨ ਆਪਣੇ ਵਾਲੀ।
ਨਿਸਰਨੀ ਓ ਆ।
ਹੈਂ?
ਹੁਣ ਸੁਣਿਓ ਟਾਈਮ ਹੈ। ਛੌਰਾ ਵਾਹੁੰਦਾ, ਛੌਰੇ ਮਾ ਹਲਦੀ ਹੋ ਜਾਂਦੀ, ਹੋਰ ਕੁਛ ਨਹੀਂ ਹੁੰਦਾ।
ਹਲਦੀ ਹੋ ਜਾਂਦੀ ਹੈ।
ਹੋਰ ਕਿਆ।
ਉਹ ਆ ਤਾਂ ਗੰਦ ਹੀ ਚੱਕ ਦੋ, ਕਸੂਸਰਾ ਕਰਿਆ ਤੁਸੀਂ ਉਰੇ।
ਗੰਦ ਪਾਇਆ ਪਿਆ, ਕੁਛ ਨਹੀਂ ਪਤਾ ਲੱਗਦਾ।
ਆਹ, ਵੱਢ ਦੋ ਇਹਨੂੰ।
ਕਿਹੜੀ ਤੋਰੀ ਲੱਗਣੀ ਹੈ ਇਹਨੂੰ ਸਾਲੀ?
ਬੰਦਾ ਸਪਰੇਅ ਮਾਰ ਦਿੰਦਾ ਸੀ, ਸਪਰੇਅ ਮਾਰਨੀ ਉੱਥੇ ਹੁਣ।
ਜਾਨਵਰ ਬਹਿਨੇ ਆ।
ਹੈਂ? ਕਿਆ ਕਹਿੰਦਾ?
ਠੰਡੀ ਜਗ੍ਹਾ ਮੈਂ ਜੀ ਤਾਂ ਜਾਨਵਰ ਬਹਿਨੇ।
ਲੈ ਹੋਰ ਕਿਆ, ਇੱਕ ਤੋਰੀ ਨਹੀਂ ਖਾਧੀ ਹੈਗੀ।
ਸਹੀ ਗੱਲ ਆ।
ਤੂੜੀ ਦੇਖ ਲੈ, ਥ੍ਰੈਸ਼ਰ ਵਾਲੀ ਖੜਦੀ ਆ।
ਖੜ ਗਈ।
ਖੜ ਗਈ, ਹੁਣ ਨੀ ਮੁੱਕਦੀ।
ਹੈਂ?
ਮਹੀਨਾ ਹੋਰ ਆ ਬਸ।
ਹਾਂ।
ਉਹ ਚਲੇ ਗਏ ਕਬੂਤਰ ਕੇ ਬੈਠੇ ਹੀ ਆ?
ਵਾਧੂ ਬੂਧੂ ਨਹੀਂ ਹੈਗੀ ਜੇ ਸਿਆਲ ਚ ਆਗ ਨਾ ਪਾਏ।
ਹਾਂ, ਫੇਰ ਤਾਂ ਹੈ।
ਮੈਂ ਜੇ ਸਿਆਲ ਚ ਆਗ ਨਾ ਪਾਏ, ਫੇਰ ਨਹੀਂ ਵਾਧੂ ਹੈਗੀ।
ਕਿਆ ਪਤਾ ਜਦ ਤੱਕ
ਬਥੇਰੇ ਆਗ ਆ, ਆਗ ਕਿਤੇ ਥੋੜਾ ਖੜਾ ਸਾਡੇ ਕੋਲ।
ਇਕੱਠੇ ਵੀ ਕਰਨੇ।
ਨਾਲੇ ਐਤਕੀ ਤਾਂ ਸਾਰੇ ਹੀ ਆ।
ਕਿਹਾ ਵੀ ਆਗ
ਆਗ ਵੀ ਹਰਾ ਹੀ ਖੜਾ ਸਾਰਾ ਐਤਕੀ।
ਆਗ ਪਾਇਓ, ਕਿਉਂਕਿ ਆਗਾਂ ਕੇ ਲਾਏ ਆ, ਮੇਰੇ ਕੋਲ ਵੀ ਤੂੜੀ ਪਹਿਲਾਂ ਬਹੁਤ ਦਿਖਦੀ ਹੁੰਦੀ ਆ ਇਹ ਦਿਨਾਂ ਤੱਕ।
ਉਹ ਹੁਣ ਬਾਜਰਾ ਘੱਟ ਪੈਂਦੀ, ਬਰਸੀਨ ਪੂਰੀ ਪੈਣੀ ਆ।
ਹਾਂ, ਆ ਹਾਂ, ਜੇ ਸਿਆਲ ਚ ਆਗ ਨਾ ਪਾਏ, ਫਿਰ ਬਰਸੀਨ ਤੂੜੀ ਪਤਾ ਕਿਹੜੇ ਹਿਸਾਬ ਨਾਲ ਖਿੱਚਦਾ।
ਇਹ ਚੱਕਰ ਪੈਂਦਾ ਹੈ। ਹੋਰ ਫੇਰ ਉਹ ਤੂੜੀ ਚੱਲਣੀ ਹੈ।
ਪਾਉਂਗੇ ਆਗ।
ਮੇਰਾ ਬਰਸੀਨ ਪਾਉਂਗਾ ਤਾਂ ਮੋਕ।
ਹਾਂ।
ਜਦ ਤੱਕ ਤਾਂ ਕਿਆ ਪਤਾ ਡੰਗਰ ਘਟਾਏ ਦੀ ਇੱਕ ਅੱਧਾ।
ਕਿਆ?
ਡੰਗਰ।
ਚੱਲ ਜਿੰਨੇ ਰੱਖੂੰਗਾ ਕੱਖ ਤਾਂ ਪਾਉਣੇ ਹੀ ਪੈਣੇ ਉਹਨਾਂ ਨੂੰ।
ਜਾਂ ਇੱਕ ਰੱਖ ਲੈ ਤੇ ਦੋ ਰੱਖ ਲੈ।
ਪਾਉਣੇ ਤਾਂ ਪੈਣੇ ਹੀ ਆ।
ਪਾਉਣੇ ਤਾਂ ਪੈਣੇ ਹੀ ਆ ਇਹ। ਹਾਂ।
ਕੱਪੜੇ ਤਾਂ ਉਨੇ ਹੀ ਲਿਬੜਨੇ ਆ।
ਹਾਂ।
ਚਾਹੇ 10 ਰੱਖ ਲੈ, ਚਾਹੇ ਦੋ ਆ।
ਹੋਰ ਕਿਆ।
ਬਸ ਟਾਈਮ ਦਾ ਫਰਕ ਪੈ ਜਾਂਦਾ ਅੱਧੇ ਘੰਟੇ ਦਾ।
ਹਾਂ, ਚੱਲ ਠੀਕ ਆ ਭਾਈ ਓਏ।
ਤੇ ਕੁੱਤੀ ਆਈ ਹੋਈ ਕੂਤਰੇ ਲੈ ਕੇ।
ਵਧੀਆ ਫਿਰ।
ਲੈ, ਬਹੁਤ ਗੰਦ ਪਾਇਆ ਵਾ ਯਾਰ।
ਉਹ ਤਾਂ ਲਾਈ ਕੁੱਤੀ ਤੇ ਚੱਲ ਗਈ, ਭੱਜ ਗਈ।
ਉਹ ਕੁੱਤੀ ਭੱਜ ਜਾਂਦੀ ਐ, ਅਸੀਂ ਤਾਂ ਜਾਣ ਉਹ ਵੀ ਰੱਖੀਆਂ।
ਮੈਂ ਬਾਈ ਦੇ ਤਾਂ ਡੇਕ।
ਡੇਕ ਹੋ ਗਈ ਆ।
ਲੱਗੀ ਕਾਇਮ ਹੁਣ। ਦੋ ਪੱਤੇ ਦੇ।
ਉਹ ਪੰਮੇ ਜੰਮੇ ਹੀ ਆ, ਡੇਕਾਂ ਲਿਆਉਣੀਆਂ।
ਚੱਲਾਂਗੇ ਅੱਜ।
ਬਹੁਤ ਨੇ ਇਹ ਕਰਤੇ। ਮੰਡ ਮਾ ਤੇ ਲਿਆਂਦੀਆਂ, ਲਾਉਣੀ ਐ।
ਉੱਥੇ ਲਾਈ ਵੀ ਤਾਂ ਹੈ।
ਅੱਛਾ, ਲਾਈ ਵੀ ਐ।
ਬੈਠੇ ਆ ਦੋ।
ਬੈਠੇ ਦੋ ਕਾ ਸੱਤ ਆ ਇਹ। ਇਹ ਸਾਰੇ ਕੰਮ ਖਰਾਬ ਕਰੂਗੇ ਉਰੇ।
ਕਾਹਤੇ? ਸਿਕਿਉਰਿਟੀ ਗਾਰਡ ਰੱਖ ਲੈ, ਨੌਕਰੀ ਦੇ ਦੇ ਸਾਰਿਆਂ ਨੂੰ।
ਗੰਦ ਪਾਉਂਦੇ ਆ, ਹੱਗਦੇ ਆ।
ਦੁੱਧ ਪਿਲਾ ਲੈਣਾ ਭੈਣ ਜਾਣਾ, ਜਿਹਨਾਂ ਨੇ ਜਾਣਾ ਵੀ ਨਹੀਂ, ਦੁੱਧ ਪਿਲਾ ਤੇ ਇਹਨਾਂ ਨੂੰ।
ਘੰਟੇ ਘੰਟੇ ਦੀ ਡਿਊਟੀ ਲਾ ਦੇ ਨਾ।
ਆਹ ਦੇਖ ਗੰਦ ਕਰੀ ਜਾਂਦੇ ਆ ਦੇ ਕਰੇ।
ਆਹ ਗੰਦ ਕਰੀ ਜਾਂਦੇ ਆ। ਹੁਣ ਕੱਲ ਇੱਥੇ ਦੇ ਪੰਡ ਚੱਕ ਕੇ ਨਾ ਆਏ, ਪਹਿਲਾਂ ਬਾਹਰ ਸਿੱਟੀ, ਫੇਰ ਅੰਦਰ ਸਿੱਟੀ ਆ ਤੂੜੀ।
ਉਹ ਬੈਠੇ ਆ।
ਉਹਨੇ ਕਰਨੀ, ਥੱਲੇ ਨਾ ਬਹੁਤਾ ਛੱਡੀ।
ਆਹੋ, ਹੁਣ ਤਾਂ ਹੀ ਤਾਂ ਇਕੱਠਾ ਕਰਿਆ, ਫੇਰ ਖੜਾਈ ਜਾਂਦੇ ਆ ਨਾਲੇ ਨੂੰ।
ਕੋਈ ਨਹੀਂ। ਹਾਂ। 10 ਦਿਨ ਹੋਰ ਆ ਬਸ।
ਬਸ।
ਡਾਰ ਜੇ ਹੋ ਕੇ ਲੰਘ ਜਾਣੇ ਇਹਨਾਂ ਨੂੰ।
ਭੱਜ ਜਾਣਾ ਇਹਨਾਂ ਨੇ।
ਅੱਜ ਖੜਾ ਕੇ ਆਉਣਾ ਟਰੇਲਾ ਮੰਮੇ। ਚੱਲ ਠੀਕ ਆ ਫਿਰ।
ਚਲੋ ਚੱਲਦੇ ਆ।
ਚੱਲੀਏ।
ਹੋਰ ਦੇਖਦੇ ਭਾਈ ਕੰਮ ਕਾਰ ਹਲੇ।
ਕੰਮ ਕਰਕੇ ਦੇਖਣਾ, ਕੱਖ ਵੱਢਦੇ ਆ।
ਮੈਂ ਸੀਲ ਬਹੁਤ ਹੈ। ਹੈਂ?
ਕਾਲੇ ਦੇ ਲਿਆਂਦੀ ਸੀ ਮੈਂ ਸਾਰਾ।
ਆਹ ਮੈਂ ਲਿਆਂਦੀ ਕਾਲੇ ਦੇ। ਉਹ ਵੀ ਥੋੜੀ ਖੱਚਰ ਵਰਗੀ ਕੋਲ ਪਈ ਹੈ।
ਖੁਰਾਕ ਬਹੁਤ ਪਾਉਂਦਾ ਤਾਂ ਉਹ।
ਕਹਿੰਦਾ ਮਾੜੀ ਨਾ ਕਰਦੀ, ਮੈਂ ਮਾੜੀ ਨਹੀਂ ਕਰ ਦੂੰਗਾ, ਦੁੱਧ ਪੀਂਦਾ।
ਖੁਰਾਕ ਬਹੁਤ ਪਾਉਂਦਾ, ਖੁਰਾਕ।
ਖੁਰਾਕ ਇਹਦੇ ਨਾਲੋਂ ਜ਼ਿਆਦਾ ਆਪਣੇ ਨਾਲੋਂ। ਹਨਾ?
ਖੁਰਾਕ ਬਹੁਤ ਹੀ ਪਾਉਂਦਾ।
ਬਾਕੀ ਕੱਟਾ ਮੋੜ ਗਿਆ ਭਈਆ ਬੈਠਾ। ਆਹ ਮੋੜ ਗਿਆ ਕਾਲਾ ਚਾਚਾ ਕੱਟਾ, ਵਾਪਸ ਕਰ ਗਿਆ।
ਆ ਬੈਠਾ ਕੱਟਾ।
ਉਹੀ ਕਹਿੰਦਾ ਮੈਂ ਮੋੜ ਗਿਆ, ਵਾਪਸ ਕਰ ਗਿਆ ਬਾਈ ਉਹ।
ਇਹਦਾ ਦਾਣਾ ਪਾਣੀ ਸਾਡੇ ਕਿੰਨੀ ਲਿਖਿਆ ਹੋਇਆ ਤਾਂ। ਕਾਲਾ ਕਹਿੰਦਾ ਮੈਂ ਲੈ ਜਾਣਾ, ਲੈ ਜਾਣਾ, ਲੈ ਜਾਣਾ, ਮੈਂ ਕਿਹਾ ਲੈ ਜਾ, ਉਦਣ ਹੀ ਜਾਣਾ ਤਾਂ। ਦੇਖ, ਇਹ ਆਹ ਨਾ ਐਸਾ ਹੈ। ਆਹ ਦੋ ਕੱਟੇ ਲਾਉਂਦੀ ਹੈ, ਦੇਖ ਲੈ, ਆਪਣੇ ਕੱਟੇ ਨੂੰ ਸੁੰਘਦੀ, ਦੂਏ ਕੱਟੇ ਨੂੰ ਸੁੰਘਦੀ ਹੈ।
ਹਾਂ।
ਹੈਂ? ਇਹਦਾ ਉਹ ਬੈਠਾ ਨਾ।
ਇਹਦਾ ਕੱਟਾ ਹੈ।
ਉਹ ਬੈਠਾ ਇਹਦਾ। ਇਹਨੂੰ ਸੁੰਘਦੀ ਦੇਖ ਲੈ। ਉਹਨੂੰ ਛੱਡ ਦੇ, ਇਹਨੂੰ ਛੱਡ ਦੇ, ਫਰਕ ਹੀ ਨਹੀਂ ਇਹਨੂੰ। ਜੇ ਉਹਨੂੰ ਥੱਲੇ ਥੱਲੇ ਛੱਡੀ ਇਹਨੂੰ, ਉਹਨੇ ਲਾਉਣਾ ਨਹੀਂ ਦੇਖੀ।
ਲਾਉਂਦੀ ਨਹੀਂ ਉਹ।
ਇਹ ਵੀ ਦੇਖ ਲੈਂਦਾ ਤਜਰਬਾ ਕਰਕੇ ਅੱਜ। ਲਾਉਣਾ ਨਹੀਂ ਇਹਨੇ। ਆ ਜਾ। ਆ ਜਾ, ਆ ਜਾ। ਠੀਕ ਹੈ ਯਾਰ, ਰੇਟ ਹੁਣ ਮੈਂ ਸਭ ਸਾਡਾ ਠੀਕ ਹੀ ਹੈ।
ਆਹੋ। ਤੈਨੂੰ ਜਾਇਜ਼ ਰੇਟ ਮਿਲ ਗਈ ਨਾ।
ਹੈਂ?
ਨਾ, ਤੈਨੂੰ ਜਾਇਜ਼ ਰੇਟ ਮਿਲ ਗਈ ਤਾਂ ਠੀਕ ਆ।
ਨਹੀਂ, ਉਹ ਜਤਿੰਦਰ ਨੇ ਵੇਚੀ ਆ। ਸੁੱਖਰਾ ਨੇ ਵੇਚੀ ਆ ਪਰਸੋਂ, ਜਿਹੜਾ ਮੈਨੂੰ ਫੋਨ ਆਇਆ, ਕਰਨਾ ਹੋਣਾ ਮਿੱਤਰ ਨੂੰ, ਮੇਰੇ ਕੋਲ ਆ ਗਿਆ ਫੋਨ। ਕਹਿੰਦਾ, "ਬਾਈ, ਤੁਸੀਂ ਮੈਂ ਦੱਸਦੇ ਯਾਰ।" ਮੈਂ ਦੂਏ ਮਲਕੀਤ ਨੇ ਦੱਸੀ ਹੋਣੀ ਯਾਰ, ਮੈਂ ਨਹੀਂ, ਕਮਾਲਪੁਰ ਤੇ ਫੋਨ ਆਇਆ ਤਾਂ। ਮੈਂ ਦੂਏ ਨੇ ਦੱਸੀ ਹੋਣੀ, ਉਹਦਾ ਨਾਂ ਵੀ ਮਲਕੀਤ ਆ, ਮੈਂ ਮੇਰੇ ਨਾਂ ਵੀ ਮਲਕੀਤ ਹੈ। ਮੈਂ ਕਿਹਾ ਉਹਦਾ ਸੁੱਖਾ ਨਹੀਂ, ਮੈਂ ਕਿਹਾ ਵਿਕ ਗਈ ਪਰਸੋਂ ਚੌਥੇ। ਕੱਲ੍ਹ ਫੋਨ ਆਇਆ ਤਾਂ ਉਹਨਾਂ ਦੀ ਵਿਕ ਗਈ ਉਦੋਂ ਜਿੱਦਾਂ ਆਪਾਂ ਖੜੇ ਤੇ ਉੱਥੇ ਜਗਦੀਪ ਟਾਇਰ ਪਾਉਣ ਤਾਂ। ਮੀਤਾ ਕਹਿੰਦਾ ਬਾਈ 50, 55 ਦੀ ਇੱਥੇ ਜੀ ਵਿਕੀ ਉਹ ਵੀ।
ਬਈ ਇੰਨਾ ਕੁ ਰੇਟ ਹੈ।
ਇੰਨਾ ਕੁ ਰੇਟ ਹੈ, ਗਾਇਆਂ ਕੋਲ ਤਾਂ ਠੀਕ ਹੀ ਹੈ ਹੁਣ। ਹੁਣ ਆਏ ਨਾ, ਸਵਾਦ ਸਿਆਲ ਦੀ ਆ ਗਈ ਗਾਹਾਂ। ਸਿਆਲ ਦੀ ਸਵਾਦ ਆ, ਹੁਣ ਇਹਦੇ ਉੱਤੇ ਰੇਟ ਘਟੇ ਜਾਂਦਾ ਡੰਗਰਾਂ ਦਾ। ਜਿਹੜੀ ਰੋਹੀ ਦੀ ਸਵਾਦ ਆ, ਜਿਹੜਾ ਰੋਹੀ ਚੜ੍ਹਦੀ ਸਾਰ, ਫਿਰ ਰੇਟ ਵੱਧ ਹੁੰਦਾ, ਦੁੱਧ ਘਟ ਜਾਂਦਾ ਰੋਹੀ 'ਚ। ਇਹਦਾ ਫਰਕ ਪੈਂਦਾ। ਆਇਆ।
ਲੋ ਜੀ ਬਈ, ਟਰਾਲਾ ਲੈ ਕੇ ਚੱਲੇ ਆ ਦੁੱਲੇ ਕੋਲ ਅੱਜ। ਦੇਖਦੇ ਆ ਕਿੱਦਾਂ ਲੋਟ ਆਉਂਦਾ ਕੰਮ, ਬਾਕੀ ਬਣਾਉਂਦੇ ਆ ਸਲਾਹ।
ਆਇਆ ਲੱਗੂਗਾ ਨਾ।
ਓਏ ਉੱਪਰ।
ਲੈ ਮੇਰੇ ਕੋਲ ਛੱਡ। ਆ ਜਾ, ਆ ਜਾ।
ਹਾਂ, ਚੱਲਿਆ। ਕਿਆ ਕਹਿੰਦਾ? ਉਹਦਾ ਫੋਨ ਆਇਆ ਹੁਣ?
ਕਹਿੰਦਾ ਲਿਆ ਕਰਦੇ ਆ ਕਹਿੰਦਾ।
ਹਾਂ।
ਦੇਖਦਾ ਬਾਕੀ ਵੀ ਜਾ ਕੇ ਦੇਖਦੇ ਕਿਆ ਕਹਿੰਦਾ ਇਹ।
ਮੈਂ ਤਾਂ ਇਹਨੂੰ ਕਹਿੰਦਾ ਵੀ ਇਹਨੂੰ ਕਰਾਈ ਤੇ ਉੱਥੇ ਦੱਸੂਗਾ ਜਾ ਕੇ।
ਜੀ ਭਾਈ ਦੁੱਲੇ ਨੂੰ ਮਿਲੋ ਇੱਧਰ।
ਉਹ ਦੁੱਲੇ ਉੱਥੇ ਹੀ ਲੱਗੂਗਾ।
ਇੱਥੇ ਵੀ ਲੱਗ ਜਾਣਾ।
ਫਿਰ ਪਿੱਛੇ ਲਵਾ ਲਾ, ਮੈਨੂੰ ਉਰੇ ਡਿੱਕਾ ਲਾਊਗਾ।
ਡਿੱਕਾ ਹੋਣਾ ਸਾਰੇ ਹੀ ਸਾਲਾ ਇੱਥੇ।
ਅੱਛਾ, ਵੀ ਉਰੇ ਲੱਗਣਾ ਸਾਈਡ।
ਉਹਦੇ ਨਾਲ ਕੋਈ ਨਹੀਂ।
ਚੱਲ ਆ।
ਮੂਹਰੇ ਖੜਾ ਰਹਿਣ ਦੇ, ਖੜਾ ਰਹੂਗਾ।
ਖੜਾ ਨਹੀਂ ਰਹੂਗਾ, ਕੰਮ ਕਰਨਾ ਹੈ। ਕੱਲ ਤਾਂ ਤੇ ਕੱਲ ਕਹਿੰਦਾ ਮੈਨੂੰ, ਕਹਿੰਦਾ ਕੂਲਰ
ਸ਼ਾਮ ਨੂੰ ਆ ਕੇ ਆਪਣਾ ਲੈ ਜੇ ਕਰੋ, ਸਵੇਰੇ ਛੱਡ ਜੇ ਕਰੋ, ਸ਼ਾਮ ਨੂੰ।
ਇਹ ਗੱਲ ਨਹੀਂ ਹੋਣੀ ਆਪਣੀ। ਹੁੱਕ ਕੱਢ ਕੇ ਰੱਖ ਲੈ, ਸਾਨੂੰ ਨਹੀਂ ਪਤਾ, ਅਸੀਂ ਤਾਂ ਤੇਰੇ ਕੋਲ ਛੱਡ ਚੱਲੇ।
ਅਸੀਂ ਇਹੀ ਕੰਮ ਪਰ ਰਹੂੰਗੇ।
ਹਾਂ, ਤੇਰੀ ਜ਼ਿੰਮੇਵਾਰੀ ਹੈ।
ਤੇਰਾ
ਕੱਢ ਕੇ ਰੱਖ ਲਈਏ।
ਹੈਂ?
ਉਹ ਕੱਢ ਕੇ ਰੱਖੇ ਕਰੀਏ।
ਜਿਹੜਾ ਕੋਈ ਮਰਜ਼ੀ ਕਰ ਲਾ।
ਗੇੜਾ ਮਾਰਦੇ ਕਰਿਓ।
ਲੈ, ਸਾਨੂੰ ਲੋੜ ਹੀ ਨਹੀਂ।
ਉਹ ਤੂੰ ਕੰਮ ਕਰ, ਕਿੰਨਾ ਕੁ ਕੰਮ ਹੈ, ਅਸੀਂ ਲੈ ਜਾਣਾ ਸ਼ਾਮ ਨੂੰ। ਹੋਰ ਕੀ ਹੈ?
ਜਾਲੀ ਵੀ ਜਾਲੀ ਲਿਆਉਣੀ ਆ ਤਾਂ ਜਾਲੀ ਆਉਣੀ ਆ।
ਜੇ ਗੱਲਾਂ ਨਾਲੇ ਕਾ ਸਾਰਾ ਤਾਂ ਸਾਰੀ ਜਾਲੀ ਆਉਣੀ, ਬੜਾ ਕੰਮ ਹੁਣ ਬਾਕੀ ਰਹਿੰਦਾ, ਉਹਦਾ ਲੈ ਜਾ ਕਰ ਦੇ।
ਜਾਲੀ ਲਾਉਣੀ ਬਸ।
ਹੈਂ? ਉਹ ਜਾਲੀ ਆਉਣੀ ਬਸ।
ਮੁਰਰੇ ਵਾਲੀ ਉਹ ਲਾ ਦੇ ਇਹਨੇ, ਫਿਰ ਬਾਦੂ ਹੀ ਫੇਰ ਦੇਖੂਗਾ।
ਕਰ, ਬੈਕ ਕਰ ਦੇ।
ਲਿਆ ਬਈ।
ਲਾ ਬੈਕ।
ਲਾਉਂਗਾ?
ਲਾ ਤੂੰ ਫਿਰ, ਦੇਖਾਂ ਮੈਂ।
ਕਿ ਮੈਂ ਕਿ ਡਰਾਈਵਰ, ਬੱਲੂ ਡਰਾਈਵਰ ਨਹੀਂ ਸਮਝਦਾ, ਦੱਸ।
ਦੁੱਲੇ ਆਪਣਾ ਭਾਈ ਸ਼ੈੱਡ ਜੇ ਦੀ ਮੇਰੀ ਕੋਈ ਗਾਰੰਟੀ ਨਹੀਂ। ਸ਼ੈੱਡ ਜੇ ਦੀ ਮੇਰੀ ਕੋਈ ਗਾਰੰਟੀ ਨਹੀਂ।
ਸ਼ੈੱਡ ਵੀ ਤੁਸੀਂ ਉਹ ਪਾ ਕੇ ਦੇਣਾ, ਕਾਹਦੇ ਡਰਦਾ ਆ?
ਹਾਂ।
ਵਧੀਆ ਨਵਾਂ ਪੈ ਜੂ, ਉੱਚਾ ਚੱਕ ਹੋ ਜੂਗਾ। ਜੇ ਤੂੰ ਢਾਤਾ ਥੋੜਾ ਉੱਚਾ ਕਰਨੇ ਸਲਾਹ, ਉੱਚਾ ਹੋ ਜੂਗਾ ਫ੍ਰੀ ਚ।
ਉਹ ਕਿਹੜਾ?
ਕਹਿੰਦਾ ਮੇਰੀ ਕੋਈ ਗਾਰੰਟੀ ਨਹੀਂ ਸ਼ੈੱਡ ਚ ਪਾ ਲਿਆ ਜੇ, ਬਾਪੂ ਤੈਨੂੰ ਕਹਿੰਦਾ ਬਾਈ। ਬਾਪੂ ਬੱਚੇ ਡਰਾਈਵਰ ਤੇਰਾ। ਤੇ ਨਵਾਂ ਟਰੈਕਟਰ ਲੈ ਹੱਥ ਲਾਦਾ ਹੈਗਾ।
ਆਹੋ, ਜੋ ਕੁਝ ਮਰਜ਼ੀ ਸਮਝ ਲੈ ਹੁਣ ਤੂੰ। ਦੁੱਲੇ, ਹੁਣ ਰੱਸਿਆਂ ਵਾਲੇ ਦਾ ਕਸਰ ਨਾ ਛੱਡੀਂ ਯਾਰ।
ਹੋਇਆ ਬਾਕੀ ਇਹਨੂੰ ਕਿਆ ਹੁੰਦਾ?
ਯਾਰ, ਇਹ ਤਾਂ ਚੱਲਦਾ ਹੀ ਨਹੀਂ ਲੋਟ, ਨਟ ਨੁਟ ਜੇ ਗਿਰ ਗਏ ਇਹਦੇ।
ਡਬਲ ਕਰਕੇ।
ਉਹ ਕਿੱਧਰ ਪਾਈਪਾਂ ਦੇਖੀ ਕਿੱਧਰ ਨੂੰ ਹੋ ਗਈਆਂ, ਉਹ ਜਿਹੜੇ ਘੁਮਾਉਣੇ ਵਾਲੇ ਹੈਂਡਲ ਆ।
ਹੈਂਡਲ ਤਾਂ ਚੱਲ।
ਵਾਹ ਬਾਈ, ਬੈਕ ਲੱਗ ਗਿਆ ਟਰਾਲਾ।
ਹੈਂਡਲ ਤਾਂ ਲਾ ਦੂੰਗੇ ਕੋਈ ਨੀ। ਚੱਲ ਚੱਲ।
ਜ਼ਿਆਦਾ ਨੇੜੇ ਕੱਟਤਾ ਉਹਨੇ।
ਚਲੋ ਚਲੋ।
ਵਧੀਆ ਕੰਮ ਕਰਦੇ ਹੋ ਜੀ ਹੁਣ, ਹੈ ਨਾ, ਤਸੱਲੀ ਬਖਸ਼।
ਚਲੋ।
ਆਹ ਦੇਖੀ ਪਰਾਂ।
ਚੱਲ ਹੋਰ ਥੋੜਾ ਜਿਹਾ। ਹੋਰ? ਹਾਂ, ਥੋੜਾ ਜਿਹਾ ਹੋਰ। ਹੋਰ ਕਰ ਲਾ।
ਕਰਨਾ ਕਿਆ ਹੁਣ?
ਹਾਂ।
ਦੱਸਦੇ ਆ ਤੁਹਾਨੂੰ।
ਜਾਲੀ ਲਵਾਉਣੀ,
ਕਰਨਾ ਕਿਆ ਹੈ?
ਇਹ ਇੱਕ ਤਾਂ ਜੀ ਆਪਾਂ ਨੇ ਮੂਹਰੇ ਜਾਲੀ ਲਾਉਣੀ ਆ।
ਹਾਂ, ਹਾਂ।
ਹੈ ਤਾਂ 2 ਕੁ ਘੰਟੇ ਦਾ ਹੀ ਕੰਮ ਹੈ।
ਕਿਹੜੀਆਂ ਜੀ? ਆ ਖੋਲ ਦਿਓ, ਕੋਈ ਗੱਲ ਨਹੀਂ, ਆਹੀ ਪੱਤੀ ਆ ਇੱਕ। ਮੈਂ ਕਹਿੰਦਾ ਇਹਦੇ ਪਰੇ ਲਾ ਦਿਓ ਜੀ, ਟੇਪਰ ਲੱਗਣੀ ਆ। ਅੰਦਰ ਹੈ ਜੀ, ਲੱਗ ਜਾਣੀ ਜੀ, ਆਇਓ। ਬਸ ਦੇਖ ਲਿਓ, ਮੂਹਰੇ ਘੋੜਾ ਜਿਹਾ ਲਾ ਦਿਓ ਬਣਾ ਕੇ। ਲਾਏਗਾ ਤੇ ਪੱਟਣਾ ਜੀ। ਇੱਕ ਉਹ ਗੰਨੇ ਵਾਲਿਆਂ ਦਾ ਕੁਛ ਹੋਰੇ ਬਣ ਗਿਆ, ਨਾ ਕੱਸਦੇ ਆ ਨਾ ਵਾਸਤਾ ਉਹ। ਆ ਇੱਧਰਲਾ ਤਾਂ ਗਿਰੇ ਗਿਆ ਨਟ ਨੁਟ ਜਾਂ ਪੱਤੀਆਂ। ਪੱਕਾ ਕੰਮ ਨਹੀਂ ਕਰਿਆ ਤੁਸੀਂ ਜਦ ਦੁੱਲੇ ਨੇ ਟੈਂਪਰੇਰੀ ਜਿਹਾ ਕੰਮ ਕਰਕੇ ਦੇਤਾ। ਆ ਦੇਖ, ਆ ਗਿਰੇ ਗਈ ਉਰੇ ਲੌਕ ਇਹਦਾ, ਆ ਲਬੀਂਗੀਆਂ ਹੋਈ ਜਾਂਦੀਆਂ।
ਉਹ ਆ ਤਾਂ ਹਿੱਲਣਾ ਹੀ ਇਹਨੇ ਹੁਣ।
ਸੈੱਟ ਕਰਕੇ ਲਾ, ਇਹਦੇ 'ਚ ਦਮ ਦੁਮ ਨਾ ਦਵੇ।
ਟੁੱਟਿਆ ਹੈਗਾ।
ਮਾੜੀ ਮੋਟੀ ਪਲੇ ਹੋਵੇ ਬਸ ਇਹ 'ਚ, ਇਹ ਤਾਂ ਹਿੱਲਦਾ ਹੀ ਬਹੁਤ ਆ। ਲੈ।
ਕੁਛ ਨਾ ਕਰ, ਇਹਨੂੰ ਐਂਗਲ ਲਾਉਂਦੇ ਆ, ਆ ਪਲੇਟਾਂ ਦੋ ਇਕੱਠੀਆਂ ਕਰਕੇ ਪਿਛਲੀ ਸਾਈਡ ਐਂਗਲ ਲਾਉਂਦੇ ਆ।
ਇਹ ਪਤਾ ਕਿਆ ਹੈ, ਪਲੇ ਕਾਹਦੀ ਆ? ਆ ਪਤਲੀ ਆ।
ਹਾਂ ਜੀ।
ਦੋਵੇਂ ਜੋੜ ਦੇ ਵਾਲੀਆਂ।
ਮੈਂ ਉਹੀ ਕਹਿੰਦਾ ਹੁਣ, ਵਧੀਆ ਕੰਮ ਕਰ ਦੋ।
ਇਹ ਨਾ ਮੋਟੀ ਚਾਹੀਦੀ ਹੈ। ਮੋਟੀ ਆਈ ਪਤਲੀ ਆਈ।
ਇਹਨੂੰ ਹੁਣ ਕਹਿ ਤਾਂ ਦਿੱਤਾ ਜੀ, ਡਬਲ ਕਰ ਦੋ ਉਹਨੂੰ।
ਇਹਨੂੰ ਡਬਲ ਕਰ ਦੋ, ਅੰਦਰ ਹੋਰ ਲਾ ਦੀ ਯਾਰ। ਉਹਦੇ ਨਾਲ ਨਹੀਂ ਲੋਟ ਆਊਗਾ ਤੈਨੂੰ, ਤੇਰਾ ਗਾਡਰ ਨਾਲੇ ਹੇਠਾਂ।
ਗਾਡਰ ਨਾਲ ਕਿਆ?
ਵਿੱਚੇ ਗਾਡਰ ਨਾਲੇ ਬਣਾ ਦੀ ਉਹਨੂੰ।
ਹਾਂ, ਐਂਗਲ ਵੀ ਲੱਗ ਜਾਂਦਾ, ਦੋ ਪਲੇਟਾਂ ਇਕੱਠੀਆਂ ਹੋ ਜਾਂਦੀਆਂ, ਪਿਛਲੀ ਸਾਈਡ ਐਂਗਲ ਲੱਗ ਜਾਂਦਾ।
ਇਹਦਾ ਹੈਂਡਲ
ਪਰਾਂ ਵਾਲਾ ਜਮਾ ਹੀ ਮੁੱਚ ਗਿਆ।
ਔਰ ਕਿਆ ਆ, ਜ਼ੋਰ ਮਾਰਦੇ ਜੀ, ਕਹੇ ਹੱਥਾਂ ਨਾਲ ਜਾਂਦੇ ਖਿੱਚ ਕੇ।
ਲੈ ਹਾਂ, ਅਸੀਂ ਕਰਨਾ ਉਹ।
ਕੌਣ ਕਹਿੰਦਾ?
ਆਹ ਨੂੰ ਪੱਤੀਆਂ ਲੱਗੀਆਂ ਹੋਈਆਂ।
ਇੱਕ ਇਹਨੂੰ ਮੈਂ ਹਾ ਲਿਆਉਂਗਾ, ਜਿਹੜੇ ਇਹਦੇ ਪਰ ਸਪਿਨਰ ਜੇ ਘੁੰਮਦੇ, ਉਹ ਵੀ ਲਾ ਦੀ ਹੁਣ।
ਮੇਰਾ ਫੋਨ ਨਹੀਂ ਮਿਲਦਾ।
ਨਟ ਜੇ।
ਕਿਹੜੇ?
ਇੱਥੇ ਕੱਪ ਲਿਆਉਂਗੇ ਲਾਉਣੇ ਨੂੰ।
ਪੈਪ ਸਿੱਧਾ, ਪੈਪ ਤਾਂ ਨਹੀਂ ਲੱਗਣਾ ਇਹਨੂੰ ਸਿੱਧਾ ਲੱਗਣਾ, ਫਿਰ ਵੀ ਹੈਂਡਲ ਇੱਕਣੀ ਬਣ ਕੇ ਆ।
ਫਿਰ ਨਰੋਆ ਲਾ ਦੇ।
ਨਰੋਆ ਹੁਣ ਕਿ ਚੱਲ ਮੋਟੀ ਲਾ ਦਾਂਗੇ ਪੱਤੀ, ਸਾਨੂੰ ਕੀ
ਮੋਟੀ ਲਾ ਦੇ, ਜਿਹੜੀ ਮੋਟੀ ਪੱਤੀ ਹੁੰਦੀ ਉਹਨੂੰ ਕੱਟ ਲਾ ਥੋੜੀ ਤਾਂ ਕੇ।
ਫਿਰ ਕਿਆ ਲੋਡ ਪੈਂਦਾ ਜਿਹੜਾ ਮੁੱਚ ਗਿਆ? ਮੈਂ ਤੁਸੀਂ ਇੱਧਰ ਤੇ ਰੱਸਾ ਟਾਈਟ ਕਰਦੇ ਆ।
ਉਹ ਮੁੱਚਦਾ ਬਾਈ। ਯਾਰ
ਇੱਧਰ ਤੇ ਨਹੀਂ ਕਰਦੇ ਯਾਰ।
ਫੇਰ ਕਿੱਕਣਾ ਮੁੱਚ ਗਿਆ?
ਇਹ ਮੁੱਚਦਾ ਪਤਾ ਕਿੱਦਾਂ ਹੈ? ਜੇ ਨਰੋਆ ਹੋਵੇ ਮੁੱਚੇ ਨਾ, ਐਂ ਪੱਗਾ ਲੈਂਦੇ ਚੜ੍ਹ ਕੇ ਐਂ ਉੱਪਰ।
ਇਹ ਤਾਂ ਮੁੱਚਣਾ ਹੀ ਯਾਰ, ਵੇਖ ਕੇ ਆਊਗਾ। ਇਹ ਚੜ੍ਹਨੇ ਵਾਲਾ ਥੋੜਾ ਯਾਰ ਇਹ।
ਕਿਹਨੇ ਲੈ ਲਿਆ ਇਹ ਪੰਗਾ?
ਤਾਂ ਹੀ ਹੋਇਆ ਹੋਣਾ ਹੈ।
ਲੈ, ਇਹ ਉਈਓ ਮੁੱਚ ਗਿਆ ਇਹ।
ਮੈਂ ਤੈਨੂੰ ਦਿਖਾਉਂਦਾ।
ਜਦ ਖਿੱਚਦੇ ਆ ਰੱਸਾ ਟਾਈਟ ਹੋਣਾ ਤਾਂ ਹੀ ਮੁੱਚਦਾ ਉਹ।
ਗੱਲ ਸੁਣ, ਹੈਪੀ ਰਾਂ ਦੇ ਇਹਦੇ ਨਾਲ ਦੀ ਪੱਤੀ ਲੱਗੀ ਵੀ ਆ, ਉਹ ਵੀ ਰੱਸਾ ਇਕੱਠਾ ਕਰਦੇ, ਮੈਨੂੰ ਦਿਖਾਈ ਮੁੱਚਿਆ ਵਾ, ਸੇਮ ਪੱਤੀ, ਸੇਮ ਹੈਂਡਲ।
ਉਹ ਬਾਈ, ਪੱਤੀ ਦਾ ਫਰਕ ਹੈ।
ਤੇਰਾ ਬਾਪੂ ਤਾਂ ਕਹਿੰਦਾ ਐਂ ਚੜ੍ਹਦੇ ਆ।
ਹਾਂ, ਕੌਣ ਚੜ੍ਹਦਾ?
ਸਾਹਮਣੇ ਕਹਿ ਤਾ ਉਹਨੇ।
ਐਂ ਚੜ੍ਹਦੇ ਹੁੰਦੇ, ਬਲਣਾ ਪੈ ਜਾਂਦਾ ਅੰਦਰ ਨੂੰ।
ਪਿਆ ਵਾ ਅੰਦਰ ਨੂੰ।
ਲੈ।
ਬਲੇ ਪਿਆ ਵਾ।
ਇੱਕ ਨੇ ਇਹ ਹੋਰ ਨਿਕਲ ਸਮਝ ਪਰ
ਜੇ ਇਹਨਾਂ ਨੇ ਕਰਨਾ, ਬਾਪੂ ਨੇ ਤਾਂ ਵੀ ਨਹੀਂ ਕਰਨ ਦੇਣਾ। ਕਹਿੰਦਾ ਚੜ੍ਹ ਦੇ, ਕੌਣ ਕੱਸਦਾ ਚੜ੍ਹ ਕੇ? ਲੈ ਉਈਓ ਬਸ ਆਪਣੇ ਕੋਲ ਤੇ ਕਹਿੰਦਾ ਕੱਸ ਕੇ ਚੜ੍ਹ ਦੇ। ਸਾਨੂੰ ਪਤਾ ਹੀ ਨਹੀਂ ਗਾ ਵੀ ਕੱਸ ਕੇ ਚੜ੍ਹ ਕੇ ਵਿੰਗਾ ਹੋਣਾ।
ਉਹਨੂੰ ਕਿਆ ਪਤਾ?
ਲੈ ਉਈਓ।
ਮੋਟੀ ਪੱਤੀ ਲਾ ਇਹਨੂੰ ਪੱਟ ਕੇ।
ਉਹ ਮੋਟੀ ਲਾ ਦੂੰਗੇ।
ਮੋਟੀ ਲਾ ਇਹਨੂੰ ਪੱਤੀ।
ਚਾਰ ਸੂਤ ਦੀ ਲਾ ਦੂੰਗੇ, ਹੋਰ ਦੱਸ।
ਪੱਤੀ ਹੋਰ ਕਟਾ ਲਿਆਓ, ਜਾਓ ਭਾਜੋ ਮੋਟੀ ਜੀ।
ਕੱਲ ਬਣਾ ਦੇ ਹੁਣ ਇਹਨੂੰ।
ਮਗਰ ਇੱਕ ਇੱਕ
ਉਹ ਥੋੜੀ ਆ ਜੀ, ਉਹਨੂੰ ਡਬਲ ਕਰ ਦੋ, ਉਹਨੂੰ ਡਬਲ ਕਰ ਦੋ ਜੀ।
ਅੱਜ ਰਬੜਾ ਪਾ ਲੈਂਦੀ ਆ, ਰਬੜਾ ਸਾਰਾ ਇਹ ਰੰਗ ਰੰਗ ਅੱਜ ਰਬੜਾ ਪਾ ਲੈਂਦੀ ਆ।
ਇਹਨੂੰ ਤਾਂ ਡਬਲ ਕਰ ਦਿੰਦੇ ਆ, ਕਰ ਦਿੰਦੇ
ਡਬਲ ਕਰਕੇ ਨਾ ਇਹਨੂੰ ਲਗਾ
ਰਾਬਟਾਂ ਕਿਆ, ਤੁਸੀਂ ਕਿਹੜਾ ਜਦ ਕੁੰਡੇ ਲਾਏ ਰੌਲਾ ਦਾ ਪਾਈ ਗਿਆ
ਉਹ ਪਲੇਟ ਖੋਲ ਕੇ ਇੱਧਰ ਕਰ ਦਿੰਦੇ, ਕੋਈ ਗੱਲ ਨਹੀਂ, ਕਰ ਦਿੰਦੇ ਆ।
ਕਿਹੜੇ ਗੁੰਡੇ?
ਵੀ ਦੂਏ ਲਾ ਦੋ ਲੋਕ ਵਾਲੇ।
ਉਹ ਨਹੀਂ ਫਾਇਦਾ।
ਕਾਤੇ ਜੀ?
ਉਹ ਛੇਤੀ ਕਰਾ ਦਿੰਦੇ
ਉਹਦਾ
ਲਿਆ ਉਹਦਾ ਕਿਆ ਫਾਇਦਾ
ਆ।
ਖਰਾਬ ਕੁਝ ਨਹੀਂ ਹੈਗਾ, ਬੇਕਾਰ ਕੰਮ ਆ ਉਹ।
ਉਹ ਆ ਠੀਕ ਹੈ, ਸੰਗਲ ਸੰਗਲ ਸੰਗਲੇ ਹੈ ਉਹ ਡੌਰੀ ਉਹ ਆ ਮੈਂ ਉਹ
ਸਾਨੂੰ ਡਾਲਾ ਲਾਉਣਾ ਉਹਦੇ ਪਹਿਲਾਂ ਸੰਗਲਾ ਕਿੱਕਣਾ ਕਰਨਾ
ਫਿਰ ਹੁਣ ਲਿਆਉਣ ਲੱਗ ਜਾਂਦੇ ਸੀਗੇ, ਰੰਗ ਤਾਂ ਫੇਰ ਕਰਾਉਣਾ ਹੀ ਆ।
ਹੈ।
ਮੈਂ ਕਿਹਾ ਲਿਆਉਣਾ ਲਿਆ ਲਾ ਦਿੰਦੇ ਆ।
ਇਹ ਕਹਿੰਦਾ ਜਾਲੀ ਜਾਲੀ ਲਾਉਣੀ ਹੈ।
ਚੱਲ ਤੁਸੀਂ ਆਹਾ ਕਰੋ ਹਲੇ।
ਉਹ ਜਾਲੀ ਯਾਰ ਰੰਗ ਕਰਾਉਂਗੇ 2 ਸਾਲ ਤਾਈਂ ਫੇਰ ਕਰਾ ਲਵਾਉਂਗੇ ਸਾਰਾ ਕੁਝ। ਤੂੰ ਆ ਕੰਮ ਕਰ ਦੇ ਇੱਕ ਜਾਲੀ ਮੂਹਰੇ ਲਾ ਦੇ
ਕਿਆ ਕਰੀਏ ਜੀ ਜਾਲੀ ਦਾ? ਰਹਿਣ ਦੀ ਗੱਲਾਂ ਦੀ
ਤੇਰੀ ਮਰਜ਼ੀ ਹੈ, ਸਾਨੂੰ ਕਿਆ।
ਫੇਰ ਸਾਲਾ ਰੰਗ ਬੁਰਾ ਲੱਗਣਾ ਜੀ ਉੱਪਰ ਲੱਗੀ ਵੀ।
ਜਾਲੀ ਨੂੰ
ਰੰਗ ਤਾਂ ਕਾਲਾ ਹੋ ਜਾਣਾ ਉਹਨੂੰ ਕਿਆ, ਮੈਟ ਰੰਗ ਹੋ ਜਾਣਾ ਉਹਨੂੰ।
ਤਾਂ ਲਾ ਦੇ,
ਹੇਠਾਂ ਤਾਰਨਾ ਪੈਣਾ ਜੀ ਬੇਟੇ, ਉੱਪਰ ਤੇ ਨੀ ਲੱਗਣੀ ਹੈ, ਹੇਠਾਂ ਤਾਰ ਕੇ ਲੱਗਣੀ ਹੈ।
ਕੱਲਾ ਕੱਲਾ ਕਰਕੇ ਥੱਲੇ ਲਾ ਕੇ ਸੌਖੀ ਜਾਣਾ।
ਕੱਲਾ ਕੱਲਾ ਵੇਟ ਤਾਰ ਕੇ ਥੱਲੇ ਨਾਲੇ ਰੰਗ ਮਾਰ ਲੈ।
ਹਾਂ,
ਡਾਲਾ ਵੀ ਲਾਉਣਾ ਅਸੀਂ।
ਡਾਲਾ ਵੀ ਆ ਜਾਣਾ ਲੈ ਕੇ
ਤੂੰ ਹਲੇ ਰਹਿਣ ਦੇ, ਤੂੰ ਹਲੇ ਇਹਨੂੰ ਹਲੇ ਛੇੜਨਾ ਇਹਨੂੰ।
ਇਹਦਾ ਪਿੱਛੇ ਆ ਬੈੱਡ।
ਚੱਲ ਡਾਲਾ ਅੰਦਰ ਚੜ੍ਹ ਥੋੜਾ ਜਿਹਾ।
ਤਿੰਨ ਅੰਗਲ ਨਹੀਂ, ਬਰਾਬਰੇ ਬਰਾਬਰੇ ਜਾਣਾ ਹੈ।
ਉਹ ਤਾਂ ਡੱਬੀ ਲੱਗ ਜੂ ਭਲਾ, ਉਹਦਾ ਸਰਪੰਚ ਡੱਬੀ ਲੱਗ ਜੂ।
ਨਹੀਂ ਤਾਂ ਜਿਹੜਾ ਕਬਜ਼ਾ ਲਾਉਂਦੇ ਉਹ ਫਿਰ ਦੂਰ ਉਹ ਲਾਉਣਾ ਪੈਣਾ ਨਾ, ਪੈਪ ਲਾਉਣਾ ਪੈਣਾ।
ਚੱਲ ਤੂੰ ਆਹ ਕਰੋ ਹਲੇ ਇਹਦਾ, ਬਸ ਇਹਨੂੰ ਕਰ ਦੋ ਅੱਜ।
ਇਹ ਤਾਂ ਹੋ ਜਾਣਾ ਤਾਂ ਕੁਛ ਨਹੀਂ। ਕਿਹੜਾ
ਆਹ ਇਹਨੂੰ ਸਵਾਰ ਦੋ, ਇੱਕ ਮੂਹਰੇ ਜਾਲੀ ਲਾ ਦੋ, ਠੀਕ ਹੈ?
ਬਸ ਦੇਖ ਲੈ ਜਿਹੜਾ ਵੀ ਕਰਾਉਣਾ ਕਰਾ ਲਾ, ਮੈਂ ਤਾਂ ਕੁਝ ਨਹੀਂ ਕਹਿੰਦਾ।
ਆਓ ਵੀ ਠੀਕ ਹੈ।
ਆਹੀ ਆ ਬਸ ਮੂਹਰੇ ਜਾਲੀ।
ਮੈਂ ਉਹ ਲਿਆਉਂਦਾ ਇਹਦੇ ਜਿਹੜੇ ਕੱਪ ਜੇ ਲੱਗਦੇ ਆ ਅੱਜ।
ਉਹ ਬੇਟੇ ਦੀ ਜਾਲੀ ਵੀ ਲਿਆਓ, 20 ਰੁਪਏ ਭੱਜ ਕੇ ਚੱਕ ਲਿਆਓ।
ਕੋਈ ਹੋਰ ਨਵਾਂ ਕੋਈ ਉਹਦੇ ਨਾਲ ਲਾਉਣਾ ਬਿਲਗੇ ਵਾਲਾ ਕੋਈ ਜੀਪ ਜੂਪ ਵੀ ਲਾਉਣੀ ਕਟਾ ਕੇ, ਪਿਸਤੌਲਾਂ ਲਾਉਣੀ ਆ ਇੱਕ 47।
ਕਿਹੜੇ
ਹੋਰ ਤਾਂ ਕਿਆ ਲਾਉਣਾ, ਰੰਗ ਤੇ ਬਸ ਦੇਖੂਗੇ।
ਉਹ ਫੇਰ ਰੰਗ ਖਰਾਬ ਹੋ ਜਾਣਾ, ਕਿਆ ਫਾਇਦਾ ਉਹਦਾ? ਹੁਣ ਰੰਗ ਖੜਾ ਖੜਾ ਪੂਰਾ, ਜਿੱਥੇ ਬੈਲਟ ਹੋਈ ਜਾਣਾ ਉਹਨਾਂ ਰੰਗ ਖਰਾਬ ਹੋਈ ਜਾਣਾ ਫੇਰ।
ਉਹ ਤਾਂ ਹੈ ਹਾਂ, ਬਾਹਰ ਤਾਂ ਕੁਝ ਨਹੀਂ ਹੋਣਾ, ਵੈਲਡੇ ਦੇ ਥੱਲੇ ਹੀ ਆ।
ਮੈਂ ਤਾਂ ਕਰਨੀ ਨਹੀਂ ਸੀ ਕਿਤੇ।
ਆਹ ਉਹ ਤਾਂ ਥੱਲੇ ਹੀ ਹੈ ਜਿਹੜਾ ਹੈਗਾ ਸਮਾਨ,
ਉਹਨੂੰ ਕਿਹੜਾ ਬਹੁਤ ਰੰਗ ਮਾਰ ਲਿਆ, ਇੱਕ ਸੀਸੀ ਲੈ ਕੇ ਨਹੀਂ ਲੱਗ 100 ਰੁਪਏ ਦੀ, 100 ਰੁਪਏ ਦੀ ਸੀਸੀ ਲੈ ਕੇ।
ਤਾਂ ਹੀ ਤਾਂ ਮਾਰਿਆ ਨਹੀਂ। ਮਾਰ ਦਿੰਦੇ ਪਿਆ ਹੁਣ ਸਾਡੇ ਪਾਸ ਮਾਰ ਦੇਣਾ ਕਾਲਾ ਪਿਆ ਸਾਡੇ ਪਾਸ।
ਤੂੰ ਇਹਨੂੰ ਖੋਲ ਕੇ ਸੈੱਟ ਕਰ ਦੇ ਬਸ।
ਇਹਨੂੰ ਸੈੱਟ ਕਰ ਦੇ।
ਜਾਂ ਜਾਲੀ ਲਾਉਣੀ ਮੂਹਰੇ, ਜਾਂ ਰੰਗ ਨਹੀਂ ਹੋਣਾ ਖਰਾਬ
ਇਹ ਕਹਿੰਦਾ ਹੋਣਾ ਨਹੀਂ ਹੈਗਾ।
ਆ ਵੀ ਉਧਰ ਹੀ ਆ ਤੇ ਲਾਈਟ
ਹੋਣਾ ਹੈ।
ਉਹ ਕੋਈ ਨਾ ਜੀ, ਕਰ ਲੂੰਗਾ ਇੰਨਾ ਕਿ ਮੈਂ ਸੈੱਟ, ਮੈਟ ਕਲਰ ਮਾਰ ਦੂੰਗੇ। ਹੈਂ ਕਿਆ ਬਾਈ, ਟੁੱਟਣੀਆਂ ਹੀ ਆ ਇਹ ਹੁਣ,
ਲਾਈਟਾਂ ਟੁੱਟੀਆਂ ਲੈ, ਆ ਲਾਈਟਾਂ ਹੀ ਆ, ਟੈਂਪਰੇਰੀ ਕੰਮ ਆ ਗਿਆ ਨਾ।
ਵੱਢ ਦੇਣੀਆਂ ਇਹਦਾ। ਆਉਂਗਾ ਹੁਣ ਫੋਰਮੈਨ, ਉਹਨੂੰ ਬੁਲਾਉਂਗੇ, ਇਲੈਕਟ੍ਰੀਸ਼ੀਅਨ ਨੂੰ ਕਰਵਾਉਂਗੇ ਲਾਈਟਾਂ।
ਆਹ ਚਿਪਕਣੇ ਵਾਲੀ ਚਾਹੀਦੀ ਹੁੰਦੀ ਇਹਨੂੰ, ਸਰਾਖਾਂ ਵਾਲੀ ਚਾਹੀਦੀ ਆ ਨਟ।
ਨਟ ਵਾਲੀ
ਖਰਾਕ ਮਾਰ ਲਿਆ ਜੀ, ਕਿਹੜੀ ਬਹੁਤੀ ਮੋਟੀ ਚਾਦਰ ਹੋਣੀ ਹੈ, ਖਰਾਕ ਮਾਰ ਕੇ ਨਟ ਕੱਢ ਆਉਂਦਾ ਫੇਰ ਲਾਈਟ ਰੋਕ।
ਓਏ ਨਾ ਮੈਟ ਰੰਗੇ ਲਿਆਉਣ ਤੇ ਨਹੀਂ ਆਉਂਦੀ ਮੈਟ।
ਜੱਲੇ ਕਹਾਣੀ ਤਾਂ ਕੁਛ ਨਹੀਂ ਯਾਰ,
ਹੂੰ
ਮੈਟ ਤਾਂ ਪਿਆ ਸਾਡੇ ਪਾ।
ਨਿਬੇੜ ਕੇ ਪਰੇ ਕਰੀ।
ਲਵੇੜ ਨਾਲ ਨਹੀਂ।
ਆਹ ਮੈਟ ਤਾਂ ਪਿਆ ਆਪਣੇ ਪਾ ਨਾ, ਪਿਆ ਮੈਟ।
ਹੋ ਜਾਣਾ ਜੀ ਮੈਟ ਕਲਰ ਤਾਂ। ਚੱਲ ਦੁੱਲੇ ਇੱਥੇ ਲਿਆ, ਫੜ ਲਿਆਉਂਗੇ, ਕਿੰਨੇ ਕੁ ਦਾ ਆਉਣਾ। ਬਾਹੀ ਆਈ, ਹੋਰ ਤਾਂ ਕੁਛ ਨਹੀਂ ਹੈਗਾ।
ਹਾਂਜੀ ਹਾਂਜੀ,
ਕਰ ਦੇ ਇੱਕ ਕੂਲਰ ਬਣਾ ਦੋ ਬਾਬਾ ਜੀ।
ਜਿੰਨੇ ਮਰਜ਼ੀ ਜਿਹੜਾ
ਹੋ
ਦੁੱਲੇ, ਹੋਰ ਤਾਂ ਠੀਕ ਹੈ ਨਾ?
ਕੂਲਰ ਬਣਾ ਦੇ ਯਾਰ, ਲੈ ਕੂਲਰ ਬਣਾ ਲਿਆ ਜਿੱਥੇ ਅੱਜ
ਹੈ ਦੁੱਲੇ?
ਕੂਲਰ ਬਣਾ ਦੇ ਅੱਜ, ਪੜਿਆ ਰਹਿ ਨਹੀਂ।
ਆ ਤਾਂ ਜ਼ਿਆਦਾ ਆਉਣੀ ਆ।
ਆ ਦੇਖ ਲੈ ਕਿੱਧਰ ਨੂੰ ਮੁੱਚ ਗਿਆ। ਮਾ ਉਹਦੇ ਕਿੱਧਰ ਨੂੰ ਮੁੱਚਿਆ ਵਾ ਇੱਧਰਲਾ। ਬਸ ਦੁੱਲੇ ਆਹੀ ਕਰਦੇ ਆ ਇੰਨੇ, ਫਿਰ ਦੇਖਦੇ ਆ।